ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਪਿੰਡ ਸੇਰੋਂ ਦੇ ਵਿੱਚ ਝੋਟੀ ਵਿਕਾਊ ਆ, ਦੂਜੇ ਸੂਏ ਸੂਈ ਹੋਈ ਆ, ਤੀਜੇ ਸੂਣਾਗਾ, ਤੋਕੜ ਗੱਭਣ ਆ ਗਈ। ਜਿਵੇਂ ਵੀਰਾਂ ਦੇ ਬਹੁਤ ਫੋਨ ਆਉਂਦੇ ਨੇ ਵੀ ਤੋਕੜ ਗੱਭਣ ਮੱਝ, ਇਹ ਆਪਾਂ ਤੋਂ ਹੀ ਗਈ ਹੋਈ ਆ। ਇਹਦੀ ਆਪਾਂ ਤਾਜੀ ਦੀ ਚਵਾਈ ਵੀ ਕਰਾਈ ਹੋਈ ਸੀਗੀ, ਦੋ ਟਾਈਮ ਚਵਾਈ ਹੋਈ ਹੋਈ ਇਹਦੀ ਆਪਾਂ ਵੀਡੀਓ ਵੀ ਦਿਖਾ ਦਾਂਗੇ ਜਿਹੜੇ ਵੀਰਾਂ ਨੇ ਚੋਈ ਸੀਗੀ। ਇਹ ਗੁਰਨੇ ਕਲ ਖੁਰਦ ਪਿੰਡ ਆ ਬੁਢਲਾਡੇ ਦੇ ਨਾਲ ਹੀ, ਉੱਥੇ ਆਪਾਂ ਸੇਲ ਕਰੀ 18.5 19 ਕਿਲੋ ਦੁੱਧ ਚੋ ਕੇ ਸੇਲ ਹੋਈ ਤੇ 1,45,000 ਦੀ ਇਹ। ਹੁਣ ਇਹ ਤੋਕੜ ਆ ਗਈ, 8ਵਾਂ ਮਹੀਨਾ ਇਹਨੂੰ ਲੱਗਣ ਵਾਲਾ, 7ਵਾਂ ਉਤਰਨ ਵਾਲਾ, ਮਗਰ ਕੱਟਾ। ਸ਼ਾਮ ਵਾਲੇ ਟਾਈਮ ਦੁੱਧ ਦਿੰਦੀ ਆ 6 ਕਿਲੋ ਤੋਂ ਬਾਰ-ਬਾਰ ਦੁੱਧ ਹੋਏ ਦਾ। ਆਪਣੀ ਤੁਸੀਂ ਚੋ ਕੇ ਤਸੱਲੀ ਵੀ ਕਰ ਸਕਦੇ ਹੋ। ਤੇ ਗੁਰਨੇ ਕਲਾਂ, ਗੁਰਨੇ ਖੁਰਦ ਮੱਝ ਗਈ ਸੀਗੀ ਇਹ ਦੋ ਟਾਈਮ ਚਵਾਈ ਕਰਕੇ। ਉਹਨਾਂ ਦੇ ਬੁੜੀਆਂ ਚੋਂਦੇ, ਉਹ ਕਹਿੰਦੇ ਸਾਥੋਂ ਇੰਨਾ ਦੁੱਧ ਚੋਇਆ ਨਹੀਂ ਜਾਂਦਾ ਬੁੜੀਆਂ ਤੋਂ, ਤੇ ਉਹਨਾਂ ਨੂੰ ਚੋਣ 'ਚ ਦਿੱਕਤ ਆਉਂਦੀ ਸੀ। ਉਹ ਜਿਹੜਾ ਵੀਰ ਲੈ ਕੇ, ਉਹ ਕਹਿੰਦਾ ਮੈਨੂੰ ਨਾਲ ਧਾਰ ਕਢਾਉਣੀ ਪੈਂਦੀ ਹੈ ਸਵੇਰੇ ਸ਼ਾਮ। ਕੋਈ ਚਵਾਈ ਦੀ ਟੈਟ ਨਹੀਂ ਹੈਗੀ, ਤੁਸੀਂ ਚਵਾਈ ਵੀ ਕਰ ਸਕਦੇ ਹੋ। ਤੇ ਉਹ ਹਫ਼ਤਾ ਕੁ ਉਹਨਾਂ ਨੇ ਮੱਝ ਰੱਖੀ ਸੀਗੀ, ਫਿਰ ਆਪਾਂ ਇਹ ਵੀਰ ਹਰਵਾਂਸੀ ਲਿਆਇਆ ਸੀ ਉਹਨਾਂ ਤੋਂ, ਆਪਾਂ ਇਹਨੂੰ ਦਵਾਤੀ ਸੀਗੀ। 17 ਕਿਲੋ ਦੁੱਧ ਫਿਰ ਵੀ ਤੋਲ ਕੇ ਲਿਆਇਆ ਸੀਗਾ। ਉਹਨਾਂ ਦੇ ਜਗ੍ਹਾ ਵੀ ਤੰਗ ਸੀਗੀ। ਇਸ ਵੀਰ ਕੋਲੇ ਮੱਝ ਆ, 1,05,000 ਰੁਪਇਆ ਰੇਟ ਆ। ਆਪਾਂ ਤੋਂ 18.5 ਕਿਲੋ ਦੁੱਧ ਚੋ ਕੇ ਗਿਆ। ਮੇਰਾ ਵੀ ਸਕਰੀਨ ਤੇ ਐਂਡ ਤੇ ਨੰਬਰ ਦਿੱਤਾ ਹੋਇਆਗਾ, ਮੈਂ ਤੁਹਾਨੂੰ ਲਿੰਕ ਵੀ ਭੇਜ ਦੂੰ ਵੀਡੀਓ ਦਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਦੋ ਟਾਈਮਾਂ ਦੀ ਚਵਾਈ ਦਿੱਤੀ ਹੋਈ, ਜਿਸ ਕਿਸੇ ਨੇ ਪੂਰੀ ਤਾਜੀ ਦੇ ਦੀ ਚਵਾਈ ਦੇਖਣੀ ਹੋਈ। ਹੁਣ 8ਵਾਂ ਮਹੀਨਾ ਲੱਗਣ ਵਾਲਾ ਇਹਨੂੰ, 6.75 ਮਹੀਨਾ ਦੀ ਗੱਭਣ ਆ ਗਈ ਇਹ। ਇਹ ਮੇਰਾ ਨੰਬਰ ਵੀ ਚੱਲ ਰਿਹਾ ਸਕਰੀਨ ਤੇ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। 1,05,000 ਰੁਪਏ ਰੇਟ ਹੈ ਇਹਦਾ, ਤੋਕੜ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।